ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਦੀ ਕਿਰਪਾ ਸਦਕਾ ਅਨੰਦਪੁਰ ਸਾਹਿਬ ਦੀ ਪਾਵਨ ਕਿਰਪਾ ਸਦਕਾ ਗੁਰੂ ਗਿਆਨ ਖੜਗ ਦੇ ਵੀਰਾਂ ਵੱਲੋਂ ਜਿਹੜੇ ਨਿਤਨੇਮ ਸਮਾਗਮ ਹਰ ਸਾਲ ਮਨਾਏ ਜਾਂਦੇ ਨੇ, ਇਸ ਸਾਲ ਵੀ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਗਿਆਨ ਖੜਗ ਦੇ ਵੀਰਾਂ ਵੱਲੋਂ ਜਿਹੜੇ ਨਿਤਨੇਮ ਸਮਾਗਮ ਲਿਖੇ ਗਏ ਸਨ, ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ ਸੰਪੂਰਨ ਹੋਏ ਨੇ। ਧੰਨਵਾਦੀ ਹਾਂ ਉਹਨਾਂ ਦੇ ਗੁਰਦੁਆਰਾ ਸਾਹਿਬ ਸੰਸਥਾਵਾਂ ਦੇ ਜਿਨ੍ਹਾਂ ਨੇ ਪੂਰਨ ਸਹਿਯੋਗ ਦਿੱਤਾ ਹੈ। ਸੰਗਤਾਂ ਦੇ ਧੰਨਵਾਦੀ ਹਾਂ ਜੀ ਜਿਨ੍ਹਾਂ ਨੇ ਪੂਰਨ ਸਹਿਯੋਗ ਦੇ ਕੇ ਕਾਰਜ ਆਪ ਸਫਲੇ ਕੀਤੇ ਨੇ। ਧੰਨਵਾਦੀ ਉਹਨਾਂ ਦੇ ਵੀ ਜਿਨ੍ਹਾਂ ਨੇ ਆਪਣਾ ਆਪਣਾ ਦਸਵੰਧ ਸਫਲਾ ਕੀਤਾ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਸਮੂਹ ਸੰਗਤ ਦਾ, ਪੂਰੀ ਟੀਮ ਦਾ, ਖਾਸ ਕਰ ਗੁਰਦੁਆਰਾ ਚੌਦਾਂ ਬਲਾਕ ਨਵੀਨ ਗੁਰਦੁਆਰਾ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਤੁਸੀਂ ਇੱਕ ਮੈਸੇਜ ਦਿਓ ਕਿ ਵੀ ਜਿਵੇਂ ਸਾਰੀ ਪ੍ਰਬੰਧਕ ਕਮੇਟੀ ਜੋ ਸੇਵਾ ਸੰਭਾਲ ਕਰਦੀ ਹੈ ਆਪਣੇ ਗੁਰਦੁਆਰਿਆਂ ਦੇ ਵਿੱਚ, ਤੁਸੀਂ ਵੇਖਦੇ ਹੋ ਕਿ ਜ਼ਿਆਦਾਤਰ ਜੋ ਲੰਗਰ ਦੇ ਵਿੱਚ ਹੈਗਾ, ਇਹ ਗੁਰਦੁਆਰਾ ਜਿਹੜੀ ਸਿੰਘ ਸਭਾ ਨਵੀਨ ਚੌਦਾਂ ਬਟਾ ਅੱਠ ਜੋ ਕਿ ਵੈਸਟ ਪਟੇਲ ਨਗਰ ਹੈਗਾ, ਜਿਹਦੇ ਵੀ ਮੁੱਖ ਸੇਵਾਦਾਰ ਜਤਿੰਦਰਪਾਲ ਸਿੰਘ ਜੀ ਸੇਵਾ ਸੰਭਾਲ ਰਹੇ ਨੇ, ਹੋਰ ਇਹਨਾਂ ਦੀ ਪੂਰੀ ਕਮੇਟੀ ਹੈ, ਇਹ ਬਹੁਤ ਬੇਅੰਤ ਸੇਵਾਵਾਂ ਸੰਭਾਲ ਰਹੀਆਂ ਨੇ। ਤੋ ਇਹਨਾਂ ਉੱਤੇ ਥੋੜ੍ਹੀ ਜਿਹੀ ਰੋਸ਼ਨੀ ਪਾਓ ਜੋ ਕਿ ਸੰਗਤ ਤੱਕ ਜੋ ਕਿ ਆਵਾਜ਼ ਜਾਏ ਕਿ ਵੀ ਇਸੇ ਤਰ੍ਹਾਂ ਹੀ ਆਪਣੇ ਗੁਰੂ ਘਰਾਂ ਦੇ ਵਿੱਚ ਸੇਵਾ ਸੰਭਾਲਣ ਤੇ ਅੱਗੇ ਆਉਣ ਵਾਲੀ ਜਿਹੜੀ ਨਵੀਂ ਪਨੀਰੀ ਉਹਨਾਂ ਨੂੰ ਸਪੋਰਟ ਮਿਲੇ ਜੀ।
ਜਿੱਦਾਂ ਮੈਂ ਪਹਿਲਾਂ ਵੀ ਲਾਈਵ ਹੋ ਕੇ ਵੀ ਕਿਹਾ ਸੀ ਔਰ ਮਾਈਕ ਤੋਂ ਵੀ ਕਿਹਾ ਸੀ, ਸਟੇਜ ਦੇ ਸੰਗਤ ਨੂੰ ਸੰਬੋਧਿਤ ਕਰਨ ਦਿਆਂ ਕਿ ਜਿਹੜੇ ਗੁਰੂ ਘਰ ਦੇ ਕਾਰਜ ਨੇ ਉਹ ਸਮੂਹ ਸਿੰਘ ਸਭਾਵਾਂ ਨਹੀਂ ਨਿਭਾ ਰਹੀਆਂ, ਤੇ ਇੱਥੋਂ ਅਸੀਂ ਸੇਧ ਲੈਣੀ ਹੈ। ਇੱਥੇ ਆ ਕੇ ਜੇ ਗੁਰੂ ਘਰ ਦੇ ਕੋਲੋਂ ਕੋਈ ਸੇਧ ਲੈ ਸਕਦੇ ਹਾਂ ਤਾਂ ਚੌਦਾਂ ਬਟਾ ਅੱਠ ਨਵੀਨ ਗੁਰਦੁਆਰਾ ਸਾਹਿਬ ਤੋਂ ਆ ਕੇ ਜਤਿੰਦਰਪਾਲ ਸਿੰਘ ਵੀਰ ਜੀ ਕੋਲੋਂ ਕੁਛ ਸੇਧ ਲਈਏ ਕਿ ਗੁਰੂ ਘਰ ਦੀ ਸੇਵਾ ਸੰਭਾਲ ਕਿਵੇਂ ਕੀਤੀ ਜਾ ਸਕਦੀ ਹੈ। ਕਿਸੇ ਬੱਚੇ ਨੂੰ ਜੇ ਪੜ੍ਹਾਈ ਵਾਸਤੇ ਕੁਛ ਲੋੜ ਹੈ, ਉਹਦੀ ਐਜੂਕੇਸ਼ਨ ਵਾਸਤੇ ਫੀਸ ਦੀ ਲੋੜ ਹੈ, ਉਹਦੀ ਟਿਊਸ਼ਨ ਵਾਸਤੇ ਐਜੂਕੇਸ਼ਨ ਦੀ ਲੋੜ ਹੈ, ਜਾਂ ਉਹਨਾਂ ਨੂੰ ਕੋਈ ਦਵਾਈ ਚਾਹੀਦੀ ਹੈ ਕਿਸੇ ਬੱਚੇ ਨੂੰ, ਕਿਸੇ ਬੱਚੇ ਨੂੰ, ਕਿਸੇ ਪਰਿਵਾਰ ਨੂੰ ਕੋਈ ਰਸਦ ਚਾਹੀਦੀ ਹੈ ਜਾਂ ਕੋਈ ਦਵਾਈਆਂ ਚਾਹੀਦੀਆਂ ਨੇ, ਤੇ ਉਹਨਾਂ ਦੀ ਸਾਰੀ ਜੋ ਵੀ ਇੱਥੇ ਲੋੜਵੰਦ ਆਉਂਦਾ ਤੇ ਉਹਨਾਂ ਦੀ ਸਾਰੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ। ਤੇ ਗੁਰੂ ਘਰ ਦੇ ਆਸ਼ੇ ਹੀ ਹੁੰਦੇ ਨੇ। ਗੁਰੂ ਘਰ ਜੇ ਗੁਰੂ ਸਾਹਿਬ ਨੇ ਬਣਵਾਏ ਸੀ ਤੇ ਇਸੇ ਕਰਕੇ ਬਣਾਏ ਸੀ ਕਿ ਉਹਨਾਂ ਦੀਆਂ ਸਾਰੀਆਂ ਲੋੜਾਂ ਇੱਥੋਂ ਪੂਰੀਆਂ ਹੋ ਸਕਣ। ਤੇ ਇਸ ਕਰਕੇ ਮੈਂ ਆਸ ਕਰਦਾ ਬਾਕੀ ਸਿੰਘ ਸਭਾਵਾਂ ਨੂੰ ਇੱਥੋਂ ਸਿੱਖਣ ਦੀ ਲੋੜ ਹੈ ਕਿ ਗੁਰੂ ਘਰ ਦੇ ਪ੍ਰਬੰਧ ਕਿਵੇਂ ਕੀਤੇ ਜਾਣ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।